ਹਲਕੇ ਲਹਿਰੇ ਦਾ ਜੋ ਵਿਨਾਸ਼ ਪਿਛਲੇ 3.5 ਸਾਲਾਂ ਦੇ ਵਿੱਚ ਹੋਇਆ, ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਇੰਨਾ ਵਿਨਾਸ਼ ਕਦੇ ਕਿਸੇ ਸਰਕਾਰ ਨੇ ਨਹੀਂ ਕਰਿਆ ਹੋਣਾ। ਅਕਾਲੀ ਦਲ ਦੇ 10 ਸਾਲ ਉਹ ਕਾਲੇ 10 ਸਾਲ ਵਾਂਗੂ ਗੁਜ਼ਰੇ ਆ, ਜਿਹਦੇ ਸਾਡੇ ਇਸ ਹਲਕੇ ਦੇ ਬਣੇ ਹੋਏ ਤੋਹਫੇ, ਇਸ ਹਲਕੇ ਦੇ ਬਣੇ ਹੋਏ ਨਜ਼ਰਾਨਿਆਂ ਨੂੰ ਢਾਹ ਢੇਰੀ ਕਰਨ ਦਾ, ਖਤਮ ਕਰਨ ਦਾ ਕੰਮ ਕਰਿਆ। ਉਹ ਦਿੱਲੀ ਦੇ ਵਿੱਚ ਸੈਂਟਰ ਦੀ ਸਰਕਾਰ, ਨਰਿੰਦਰ ਮੋਦੀ, ਬੀਜੇਪੀ ਬੈਠੇ ਜੋ ਜੋ ਕੁਝ ਕਰੀ ਜਾਂਦੇ ਐ, ਉਹਨਾਂ ਦੀ ਕਾਪੀ ਥੱਲੇ ਲੈਵਲ ਤੇ ਸਾਡੇ ਭਗਵੰਤ ਮਾਨ ਜੀ ਤੇ aam admi party ਦੇ ਸਾਥੀ ਕਰੀ ਜਾਂਦੇ। ਤਾਂ ਹੀ ਅਸੀਂ ਕਹਿੰਦੇ ਹੁੰਦੇ ਸੀ ਨਾ ਵੀ ਇਹ ਆਮ ਆਦਮੀ ਪਾਰਟੀ ਬੀਜੇਪੀ ਦੀ B ਟੀਮ ਹੈ, ਆਰਐਸਐਸ ਦਾ ਦੂਜਾ ਬਦਲ ਹੈ। ਉਹਨਾਂ ਨੇ ਕਿਸਾਨਾਂ ਨਾਲ ਪੰਗਾ ਲਿੱਤਾ, ਮੱਥਾ ਲਾਇਆ, ਥੱਲੇ ਝਾੜੂ ਵਾਲਾ ਨੇ ਅੱਜ ਇਸ ਤਰੀਕੇ ਨਾਲ ਬਾਰਡਰਾਂ ਤੇ ਤਸ਼ੱਦਦ ਕਰੀ, ਕਿਸਾਨਾਂ ਤੇ ਡਾਂਗਾ ਚਲਾਈਆਂ, ਕਿਸਾਨਾਂ ਨਾਲ ਮੱਥਾ ਲਾਇਆ। ਉਹਨਾਂ ਨੇ ਉੱਪਰ ਪੀਲਾ ਪੰਜਾ ਚਲਾਇਆ, ਇਹਨਾਂ ਨੇ ਥੱਲੇ ਪੀਲਾ ਪੰਜਾ ਚਲਾਤਾ। ਉਹਨਾਂ ਨੇ ਉੱਪਰ ਪ੍ਰਧਾਨ ਮੰਤਰੀ ਰਿਲੀਫ ਫੰਡ ਨੂੰ ਛੱਡ ਕੇ ਪੀਐਮ ਕੇਅਰਸ ਫੰਡ ਬਣਾ ਕੇ ਲੋਕਾਂ ਦਾ ਪੈਸਾ ਗਬਨ ਕਰਨ ਦੀ ਕੋਸ਼ਿਸ਼ ਕਰੀ। ਆ ਹੁਣ ਪਿੱਛੇ ਜਿਹੜੀ ਆਪਦਾ ਆਈ ਹੈ, ਉਹਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਸੀਐਮ ਰਿਲੀਫ ਫੰਡ ਨੂੰ ਛੱਡ ਕੇ ਰੰਗਲਾ ਪੰਜਾਬ ਚੜ੍ਹਦੀ ਕਲਾ ਦਾ ਨਾਰਾ ਦੇ ਕੇ ਲੋਕਾਂ ਤੋਂ ਉਸੇ ਤਰਜ਼ ਤੇ ਇੱਕ ਨਵਾਂ ਫੰਡ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੀ। ਹਰ ਚੀਜ਼ ਤੁਸੀਂ ਚੱਕ ਕੇ ਦੇਖ ਲਓ ਜੋ ਬੀਜੇਪੀ ਉੱਪਰ ਕਰਦੀ ਹੈ। ਉਹਨਾਂ ਨੇ ਉੱਪਰ godi media ਬਣਾਇਆ, ਇਹਨਾਂ ਨੇ ਥੱਲੇ ਕੇਜੀ ਮੀਡੀਆ ਬਣਾ ਲਿਆ। ਇਹ ਉਹੀ ਪੈੜ 'ਚ ਪੈੜ ਧਰਦੇ ਹੈ ਜੋ ਬੀਜੇਪੀ ਕੇਂਦਰ 'ਚ ਕਰਦੀ ਹੈ। ਉਹ ਉੱਪਰ ਈਡੀ ਵਰਤਦੀ ਹੈ, ਸੀਬੀਆਈ ਵਰਤਦੀ ਹੈ, ਆਈਬੀ ਵਰਤਦੀ ਹੈ, ਇਹ ਥੱਲੇ ਵਿਜੀਲੈਂਸ ਵਰਤਦੇ ਹੈ, ਐਕਸਾਈਜ਼ ਵਰਤਦੇ ਹੈ, ਦੂਜੇ ਮਹਿਕਮੇ ਵਰਤਦੇ। ਚਲੋ ਉਹ ਤਾਂ ਫੇਰ ਬੀਜੇਪੀ ਵਾਲੇ ਨੇ, ਸਾਨੂੰ ਸਮਝਦੇ ਨਹੀਂ ਉਹ, ਸਾਨੂੰ ਤਾਂ ਐਸੀ ਤੁਸੀਂ ਤਾਂ ਸਾਡੇ ਹੀ ਪਿੰਡਾਂ 'ਚੋਂ ਨਿਕਲੇ ਹੋ, ਸਾਡੇ ਹੀ ਘਰਾਂ 'ਚੋਂ ਨਿਕਲੇ ਹੋ। ਸੋ 6-7 ਮੁੱਖ ਮੰਗਾਂ ਜਿਹੜੀਆਂ ਆਪਾਂ ਰੱਖੀਆਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਐਜੂਕੇਸ਼ਨ ਦੀ ਅਗਰ ਗੱਲ ਕਰਦੇ ਹਾਂ ਤਾਂ ਐਜੂਕੇਸ਼ਨ ਦੇ ਵਿੱਚ ਸਾਡਾ ਦੇਲਾ ਸਿੰਘਾਂ ਦੇ ਵਿੱਚ ਮਹਾਨ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦੇ ਨਾਮ ਤੇ ਜਦੋਂ 2007 ਚ ਆਪਣੀ ਸਰਕਾਰ ਗਈ ਹੈ, ਆਪਾਂ ਇੱਕ ਯੂਨੀਵਰਸਿਟੀ ਬਣਾ ਕੇ ਗਏ ਸੀ, ਨੇਬਰਹੁੱਡ ਕੈਂਪਸ ਬਣਾ ਕੇ ਗਏ ਸੀ, ਜਿਹਦੇ ਲਈ ਤਿੰਨ ਪਿੰਡਾਂ ਨੇ ਲਗਭਗ 100 ਕਿੱਲਾ ਜ਼ਮੀਨ ਦੇਤੀ ਸੀ, ਬਣਦਾ ਪੈਸਾ ਸਾਧਨ ਦੇਤੇ ਸੀ, ਕਲਾਸਾਂ ਸ਼ੁਰੂ ਹੋ ਗਈਆਂ ਸੀ ਟੈਂਪਰੇਰੀ ਤੌਰ ਤੇ। 2007 ਤੋਂ ਲੈ ਕੇ ਅੱਜ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ, ਉਹ ਸੁਪਨਾ ਉੱਥੇ ਦਾ ਉੱਥੇ ਪਿਆ, ਕਿਉਂਕਿ ਅਕਾਲੀ ਦਲ ਦੇ 10 ਸਾਲ ਨੇ ਉਹ ਸੁਪਨਾ ਰੋਲਿਆ। ਅੱਜ ਉਸ ਮਹਾਨ ਸ਼ਖਸੀਅਤ ਦੇ ਨਾਮ ਤੇ ਉਹ ਯੂਨੀਵਰਸਿਟੀ ਕੈਂਪਸ, ਬੜੇ ਦੁੱਖ ਨਾਲ ਕਹਿਣਾ ਪੈਂਦਾ ਦੋਸਤੋ, ਇੱਕ ਮੈਰਿਜ ਪੈਲੇਸ 'ਚੋਂ ਚੱਲ ਰਿਹਾ, ਮੈਰਿਜ ਪੈਲੇਸ। ਮੈਂ ਪਿੱਛੇ ਜਾ ਕੇ ਆਇਆ, ਫਲੈਕਸ ਦੀਆਂ ਕੰਧਾਂ ਕਰਕੇ ਕਲਾਸਾਂ ਲੱਗ ਰਹੀਆਂ ਉੱਥੇ, ਫਲੈਕਸ ਦੀਆਂ। ਸਾਡੀਆਂ 100-150 ਬੱਚੀਆਂ ਉੱਥੇ ਪੜ੍ਹਦੀਆਂ, ਜਿਨ੍ਹਾਂ ਲਈ ਸਿਰਫ ਇੱਕ ਬਾਥਰੂਮ ਦੀ ਸੁਵਿਧਾ, ਉਹ ਵੀ ਚੱਲਦਾ ਨਹੀਂ। ਬਾਬਾ ਹੀਰਾ ਸਿੰਘ ਭੱਠਲ ਇੱਕ ਦੇਸ਼ ਭਗਤ ਸੀ, ਇਕੱਲੇ ਬੀਬੀ ਭੱਠਲ ਦੇ ਪਿਤਾ ਨਹੀਂ ਸੀਗੇ। ਉਹਨਾਂ ਦੇ ਨਾਮ ਤੇ ਅਗਰ ਇੱਕ ਤੋਹਫਾ ਜੋ ਇੰਜੀਨੀਅਰਿੰਗ ਕਾਲਜ ਇਸ ਸੰਗਰੂਰ ਜ਼ਿਲ੍ਹੇ ਨੂੰ ਮਿਲਿਆ ਸੀ, ਹਲਕੇ ਲਹਿਰੇ ਨੂੰ ਮਿਲਿਆ ਸੀ, ਅਗਰ ਉਸ ਦੇ ਨਾਮ ਤੇ ਕਾਲਜ ਬਣ ਗਿਆ ਤਾਂ ਇਹ ਸਰਕਾਰਾਂ ਨੂੰ ਇੰਨਾ ਚੁਭਿਆ ਕਿ 2007 ਵਿੱਚ ਐਨ ਕਾਮਯਾਬ ਕਾਲਜ ਆਪਾਂ ਜਿਹੜਾ ਛੱਡ ਕੇ ਗਏ ਸੀ, 17 ਚ ਜਦੋਂ ਆਏ ਆ ਤਾਂ ਅਕਾਲੀਆਂ ਨੇ ਕਰਜ਼ੇ ਦੀ ਪੰਡ ਥੱਲੇ ਦੱਬ ਕੇ ਸਾਨੂੰ ਕਾਲਜ ਦੇਤਾ ਵੀ ਇਹ ਚੱਲਣ ਵਾਲੀ ਹਾਲਾਤ ਦੇ ਵਿੱਚ ਨਹੀਂ, ਸਾਂਭ ਲਓ। 5 ਸਾਲ ਉਹਨੂੰ ਮਸਾਂ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਦੇ ਰਹੇ ਵੀ ਸਾਹਾਂ ਤੇ ਰਹੇ, ਸ਼ਾਇਦ ਕੋਈ ਇਹਨੂੰ ਆ ਕੇ ਚਲਾ ਲੇ, ਕਿਉਂਕਿ ਉਸ ਵੇਲੇ ਆਪਣਾ ਮੁੱਖ ਮੰਤਰੀ ਤਾਂ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦਾ ਮੁੱਖ ਮੰਤਰੀ ਸੀ, ਜਿਹੜਾ ਚਾਹੁੰਦਾ ਸੀ ਖਤਮ ਕਰੀਏ, ਪਰ ਅਸੀਂ ਬੰਦ ਨਹੀਂ ਹੋਣ ਦਿੱਤਾ। ਵਿਰੋਧੀ ਮੁੱਖ ਮੰਤਰੀ ਹੋਣ ਦੇ ਬਾਵਜੂਦ, ਅਸੀਂ ਹਾਰੇ ਵੇ ਹੋਣ ਦੇ ਬਾਵਜੂਦ, ਅਸੀਂ ਲੜੇ ਤੇ ਲੜ ਕੇ ਜਿਹੜਾ ਕਾਲਜ ਨੂੰ ਬੰਦ ਕਰਨ ਦਾ ਫੈਸਲਾ ਸੀ ਉਹ ਵਾਪਸ ਕਰਾ ਕੇ ਕਾਲਜ ਨੂੰ ਖੁੱਲ੍ਹਾ ਰੱਖਿਆ। ਤੇ ਆਹ ਸਰਕਾਰ ਦਾ ਜਿੱਤਿਆ ਹੋਇਆ MLA ਹੋਵੇ, ਮੌਜੂਦਾ ਮੰਤਰੀ ਹੋਵੇ, ਇਹਨਾਂ ਨੇ ਆ ਕੇ ਉਹਨੂੰ ਚਲਾਉਣਾ ਤਾਂ ਕੀ ਹੈ, ਆ ਕੇ ਪੱਕੇ ਤੌਰ ਤੇ ਤਾਲਾ ਲਾ ਕੇ ਬੰਦ ਕਰਤਾ, ਜਿੱਥੇ ਬੂਝੇ ਉੱਗੇ ਪਏ ਨੇ, ਅੱਖਾਂ 'ਚ ਰੋਣਾ ਆਉਂਦਾ ਦੇਖ ਕੇ। ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਵਿੱਚ ਇੱਕ ਵਧੀਆ ਮੈਡੀਕਲ ਕਾਲਜ ਜਾਂ ਲਾਅ ਯੂਨੀਵਰਸਿਟੀ ਬਣ ਸਕਦੀ ਹੈ। ਜੇ ਤੁਸੀਂ ਸਾਨੂੰ ਉਹ ਨਹੀਂ ਦੇ ਸਕਦੇ ਤਾਂ ਜਵਾਬ ਦੇ ਦਿਓ। ਮੈਂ ਪਹਿਲਾਂ ਵੀ ਕਿਹਾ ਸੀ ਅਸੀਂ ਕੋਈ ਹੋਰ ਉਰੇ ਵਿੱਦਿਆ ਦਾ ਅਦਾਰਾ ਲਿਆ ਕੇ ਖੜਾ ਦਿੰਦੇ ਹਾਂ, ਨਹੀਂ ਤਾਂ ਅੱਜ ਇੱਥੇ ਐਲਾਨ ਕਰਕੇ ਜਾਓ ਵੀ ਮੈਡੀਕਲ ਕਾਲਜ ਮਸਤੂਆਣੇ ਸਾਹਿਬ ਵਾਲਾ ਬਾਬਾ ਹੀਰਾ ਸਿੰਘ ਭੱਠਲ ਕਾਲਜ 'ਚ ਬਣੂਗਾ। ਸਿਹਤ ਸੁਵਿਧਾ ਵੱਡਾ ਮੁੱਦਾ ਲੈ ਕੇ ਸਰਕਾਰ ਆਈ ਸੀ, ਪਰ ਸਾਡੀ ਸਿਹਤ ਸੁਵਿਧਾ ਨੂੰ ਵਧਾਉਣਾ ਕੀ ਹੈ, ਠੱਪ ਕਰਕੇ ਰੱਖਤਾ। ਆ ਲਹਿਰੇ ਦੇ ਵਿੱਚ ਸੈਂਟਰ ਦੀ ਸਰਕਾਰ ਤੋਂ ਬੀਬੀ ਭੱਠਲ ਦੇ ਯਤਨਾਂ ਸਦਕਾ ਇੱਕ ਵੱਡਾ ਹਸਪਤਾਲ ਲਿਆਂਦਾ ਗਿਆ ਸੀ ਜ਼ਿਲ੍ਹੇ ਪੱਧਰ ਦਾ, ਜਿਹਨੂੰ ਅਕਾਲੀ ਦਲ ਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਚਲਾਇਆ ਹੀ ਨਹੀਂ। ਇੰਨਾ ਦੁੱਖ ਹੋਇਆ 10 ਸਾਲ ਬਾਅਦ ਆ ਕੇ ਕਈ ਮਸ਼ੀਨਾਂ ਤੋਂ ਤਾਂ ਕਾਗਜ਼ ਅਸੀਂ ਪਾੜਿਆ ਸੀ, ਜਿਹੜੀਆਂ ਮਸ਼ੀਨਾਂ ਪਈਆਂ ਪਈਆਂ ਹੀ ਪੁਰਾਣੀਆਂ ਹੋ ਗਈਆਂ ਸੀ। ਤੇ ਹੁਣ ਵੀ ਅੱਜ ਉੱਥੇ ਸਿਰਫ ਇੱਕ ਰੈਫਰ ਕਰਨ ਤੋਂ ਬਿਨਾਂ ਹੋਰ ਉਸ ਹਸਪਤਾਲ ਦੇ ਵਿੱਚ ਕੱਖ ਨਹੀਂ ਹੁੰਦਾ। ਜਾਂ ਸਵੇਰੇ ਨਸ਼ੇ ਦੀ ਗੋਲੀਆਂ ਮਿਲਦੀਆਂ ਤੇ ਜਾਂ ਉੱਥੇ ਰੈਫਰ ਦੀ ਪਰਚੀ ਮਿਲਦੀ ਹੈ। MD ਦੀਆਂ ਪੋਸਟਾਂ ਹੋਣ ਤੋਂ ਬਾਵਜੂਦ ਅਸੀਂ ਡਾਕਟਰਾਂ ਤੋਂ ਵੰਚਿਤ ਚੱਲ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਸਾਡੇ ਸਾਰੇ ਡਾਕਟਰ MD ਦੇ ਉੱਥੇ ਪੂਰੇ ਕਰੇ ਜਾਣ। ਆਹ ਮੂਨਕ ਹਸਪਤਾਲ ਜਿਹਦੇ ਵਿੱਚ ਜੇ ਲਾਸ਼ ਲੈ ਕੇ ਚਲੇ ਜਾਓ ਤਾਂ ਲਾਸ਼ ਰੱਖਣ ਦੀ ਥਾਂ ਨਹੀਂ। ਜਿਹੜੇ ਡਾਕਟਰ ਉੱਥੇ ਲੱਗੇ ਮੈਨੂੰ ਪਿੱਛੇ ਜੇ ਮਿਲੇ, ਕਹਿੰਦੇ ਜੀ ਅਸੀਂ ਇਸ ਇਲਾਕੇ ਦੀ ਸੇਵਾ ਕਰਨਾ ਚਾਹੁੰਦੇ ਹਾਂ ਬਾਈ ਜੀ, ਪਰ ਅਸੀਂ ਬਦਲੀ ਕਰਾ ਕੇ ਬਾਹਰ ਜਾ ਰਹੇ ਹਾਂ ਕਿਉਂਕਿ ਸਾਡੇ ਕੋਲੇ ਇਲਾਜ ਕਰਨ ਲਈ ਮਸ਼ੀਨਰੀ ਨਹੀਂ, ਸਾਧਨ ਨਹੀਂ। ਜੇ ਅਸੀਂ 5 ਸਾਲ ਉਰੇ ਰਹਿ ਗਏ ਅਸੀਂ ਆਪਦਾ ਕੰਮ ਕਰਨਾ ਭੁੱਲ ਜਾਂਗੇ। ਮੂਨਕ ਦੇ ਵਿੱਚ ਇਹ ਸਾਰੇ ਇਕਵਿਪਮੈਂਟ ਪੂਰਾ ਕਰਨਾ ਚਾਹੀਦਾ। ਖਨੌਰੀ ਦੇ ਵਿੱਚ ਹਸਪਤਾਲ ਨੂੰ ਅੱਗੇ ਸੁਧਾਰਨਾ ਜਾਂ ਵਧਾਉਣਾ ਦਾ ਕੀ ਸੀ, ਹੁਣ ਤਾਂ ਜਮਾਂ ਹੀ ਮਾਂ ਦਿਆਂ ਪੁੱਤਾਂ ਨੇ ਠੱਪ ਕਰਕੇ, ਪਹਿਲਾਂ ਹੀ ਹਸਪਤਾਲ ਦਾ ਬੁਰਾ ਹਾਲ ਸੀ, ਉਹਨੂੰ ਗਾਹਾਂ ਮੁਹੱਲਾ ਕਲੀਨਿਕ ਬਣਾ ਕੇ ਰੱਖ। ਸੋ ਲਹਿਰਾ, ਮੂਨਕ ਤੇ ਖਨੌਰੀ ਦੇ ਵਿੱਚ ਟੌਪ ਦੇ ਹਸਪਤਾਲਾਂ ਦਾ ਅਸੀਂ ਉਮੀਦ ਕਰਾਂਗੇ ਸਾਡੇ ਮੁੱਖ ਮੰਤਰੀ ਸਾਹਿਬ ਤੋਹਫਾ ਦੇ ਕੇ ਜਾਣਗੇ। ਇਸ ਤੋਂ ਇਲਾਵਾ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ। ਆਪਣੇ ਸ਼ਹਿਰ ਦਾ ਇੱਕ ਨੌਜਵਾਨ ਯੋਧਾ ਕੋਬਰਾ ਕਮਾਂਡੋ ਸ਼ਹੀਦ ਵਰਿੰਦਰ ਸਿੰਘ, ਨੌਜਵਾਨ ਐ ਲਗਰ ਵਰਗਾ ਸਾਥੀ, ਦੇਸ਼ ਲਈ ਲੜਦੇ ਹੋਏ ਹੱਸਦੇ ਹੱਸਦੇ ਆਪਦੇ ਸੀਨੇ ਤੇ ਗੋਲੀਆਂ ਖਾ ਕੇ ਕੁਰਬਾਨ ਹੋ ਗਿਆ, ਆਪਦੀ ਜਾਨ ਦੀ ਸ਼ਹਾਦਤ ਦਿੱਤੀ। ਸਾਰਾ ਸ਼ਹਿਰ, ਸਾਰਾ ਇਲਾਕਾ ਉਹਦੇ ਜਨਾਜ਼ੇ ਦੇ ਨਾਲ ਖੜ ਕੇ ਰੋਇਆ ਤੇ ਉਦੋਂ ਇੱਕ ਯੋਜਨਾ ਬਣੀ ਵੀ ਆਹ ਨਹਿਰ ਤੇ ਉਸ ਨੌਜਵਾਨ ਸਾਥੀ ਦਾ ਇੱਕ ਯਾਦਗਾਰ ਬੁੱਤ ਲਾਇਆ ਜਾਊਗਾ। ਹਰ ਸਿਆਸੀ ਪਾਰਟੀ ਦੇ ਆਗੂ ਨੇ ਉਹਦੇ ਭੋਗ ਤੇ ਆ ਕੇ ਇਸ ਮੰਗ ਦਾ ਸਮਰਥਨ ਕੀਤਾ, ਜਿਹਦੇ ਵਿੱਚ ਵਰਿੰਦਰ ਗੋਇਲ ਜੀ ਵੀ ਸ਼ਾਮਲ ਸੀ। ਇਹਨਾਂ ਨੇ ਵੀ ਕਿਹਾ ਵੀ ਹਾਂ, ਇਹ ਬੁੱਤ ਲੱਗਣਾ ਚਾਹੀਦਾ। ਪੈਸੇ ਵੀ ਉਹਦੇ ਲਈ ਆਪਣੀ ਸਰਕਾਰ ਵਿੱਚ ਦਿੱਤੇ ਗਏ। ਸਿਰਫ ਇਹੀ ਗਲਤੀ ਹੋ ਗਈ ਵੀ ਆਪਣੀ ਸਰਕਾਰ ਵਿੱਚ ਇਹ ਯੋਜਨਾ ਅਨਾਉਂਸ ਕਰ ਦਿੱਤੀ ਗਈ। 3.5 ਸਾਲ ਹੋ ਗਏ ਦੋਸਤੋ, ਨਾ ਬੁੱਤ ਲੱਗਿਆ, ਨਾ ਉਹ ਬੁੱਤ ਲਾਉਣ ਦੀ ਪਰਮਿਸ਼ਨ ਦਿੱਤੀ ਗਈ। ਜਦੋਂ ਪਰਿਵਾਰ ਨੇ ਕਿਹਾ ਬੁੱਤ ਅਸੀਂ ਆਪ ਲਾ ਲਾਂਗੇ, ਅੱਜ ਖੁਰਦ-ਬੁਰਦ ਕਰਕੇ ਉੱਥੇ ਕੋਈ ਹੋਰ ਹੀ ਚੀਜ਼ ਬਣਾਈ ਜਾ ਰਹੇ ਨੇ। ਅਸੀਂ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਉਹ ਸ਼ਹੀਦ ਦੀ ਸ਼ਹਾਦਤ ਦਾ ਮਾਣ ਸਤਿਕਾਰ ਰੱਖਦੇ ਹੋਏ ਉਹ ਬੁੱਤ ਦਾ ਐਲਾਨ ਕਰਕੇ ਜਾਣ। ਹੋਰ ਵੀ ਮੰਗਾਂ ਨੇ, ਜਿਵੇਂ ਘੱਗਰ ਨੂੰ ਲੈ ਕੇ ਆਪਾਂ ਦੇਖਦੇ ਹਾਂ ਹੜ੍ਹਾਂ ਦੀ ਮਾਰ ਸਿਰਫ ਜਿਹੜਾ ਮਕੋੜ ਸਾਹਿਬ ਤੋਂ ਕੜੈਲ ਤੱਕ ਦਾ ਚੌੜਾਕਰਨ ਨਹੀਂ ਹੋਇਆ, ਉਹਦੇ ਕਰਕੇ ਸਾਰੇ ਇਲਾਕੇ ਨੂੰ ਮਾਰ ਪੈਂਦੀ। 2007 ਚ ਅਸੀਂ ਮਕੋੜ ਸਾਹਿਬ ਤੱਕ ਚੌੜਾ ਕਰਾ ਗਏ ਸੀ। ਕੀ ਗੱਲ ਉਸ ਤੋਂ ਬਾਅਦ ਸਰਕਾਰਾਂ ਨਹੀਂ ਬਣੀਆਂ? ਕੀ ਗੱਲ ਉਸ ਤੋਂ ਬਾਅਦ ਹਾਥੀ ਲੰਘ ਗਿਆ, ਆ ਪੂੰਛ ਨਹੀਂ ਕੱਢ ਸਕੀਆਂ ਸਰਕਾਰਾਂ? ਆ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਚਲੋ ਪੁਰਾਣੇ ਤਾਂ ਮਾੜੇ ਸੀ, ਤੁਸੀਂ ਤਾਂ ਚੰਗੇ ਸੀ। ਸੀਐਮ ਸਾਹਿਬ, 3.5 ਸਾਲ ਲੰਘ ਚੁੱਕੇ ਐ, ਇੰਨੀ ਕੁ ਥਾਂ ਤੁਹਾਡੇ ਤੋਂ ਚੌੜੀ ਨਹੀਂ ਕਰਾਈ ਗਈ। ਅੱਜ ਲੋਕ ਫੇਰ 150 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਉਹ ਪ੍ਰੋਜੈਕਟ 2007 ਚ ਬੀਬੀ ਭੱਠਲ ਬਣਵਾ ਗਏ ਸੀ, ਉਹਦਾ ਫਾਇਦਾ ਨਹੀਂ ਚੱਕ ਪਾ ਰਹੇ, ਕਿਉਂਕਿ ਉਹ ਭੋਰਾ ਕੁ ਥਾਂ ਕਰਕੇ ਸਾਰੇ ਪਾਣੀ 'ਚ ਠੱਲ ਲੱਗ ਜਾਂਦੀ ਹੈ ਤੇ ਪਿੱਛੇ ਘੱਗਰ ਟੁੱਟ ਜਾਂਦਾ ਤੇ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਆ, ਬਰਬਾਦ ਹੋ ਜਾਂਦੇ ਆ। ਅਸੀਂ ਉਮੀਦ ਕਰਾਂਗੇ ਸਾਡੇ ਸੀਐਮ ਸਾਹਿਬ ਇਹ ਚੌੜਾ ਕਰਨ ਦਾ ਅੱਜ ਐਲਾਨ ਕਰਕੇ ਜਾਣ ਵੀ ਇੰਨੇ ਮਹੀਨਿਆਂ ਦੇ ਵਿੱਚ ਅਸੀਂ ਇਹਨੂੰ ਚੌੜਾ ਕਰਕੇ ਹਟਾਂਗੇ। ਇਹਦੇ ਨਾਲ ਆਖੂ ਤਾਂ 2007 ਤੋਂ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ, ਉਹਦੇ ਹੁਣ ਤੱਕ ਚੈੱਕ ਨਹੀਂ ਮਿਲੇ ਮੁਆਵਜ਼ੇ ਦੇ ਯਾਰ, ਚੈੱਕ ਨਹੀਂ ਮਿਲੇ। ਅਸੀਂ ਤਾਂ ਮੰਗ ਰੱਖੀ ਸੀ ਅੱਜ ਆ ਜਿਹੜਾ ਪਿੱਛੇ ਪਾਣੀ ਆਇਆ ਆਪਣੇ ਹਲਕੇ ਦੇ ਵਿੱਚ, ਲੋਕਾਂ ਨੇ ਮਿਹਨਤ ਕਰਕੇ 2-2 ਫੁੱਟ ਬੰਨ੍ਹ ਉੱਪਰ ਚੱਕ ਲਏ ਘੱਗਰ ਦੇ ਵੀ ਸ਼ਾਇਦ ਅਸੀਂ ਬਚ ਜਾਂਗੇ, ਪਰ ਐ ਕੀ ਪਤਾ ਸੀ ਜਿਹੜੀ ਨਾਲਿਆਂ ਦੀ ਡਰੇਨਾਂ ਦੀ ਸਫਾਈ ਇਹਨਾਂ ਨਲਾਇਕਾਂ ਨੇ ਨਹੀਂ ਕਰਾਈ, ਸਾਰਾ ਦਾ ਸਾਰਾ ਪੈਸਾ ਗੱਫਿਆਂ ਦੇ ਗੱਫੇ ਖਾ ਗਏ। ਜਿਹੜੀ ਬਾਰਿਸ਼ ਪਈ, ਉਹ ਨਾਲੇ ਸਾਰੇ ਓਵਰਫਲੋ ਹੋ ਕੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਵੜ ਗਏ, ਗਰੀਬਾਂ ਦੇ ਘਰ ਢਹਿ ਗਏ, ਤਰੇੜਾਂ ਪੈ ਗਈਆਂ, ਫਸਲਾਂ ਮਰ ਗਈਆਂ। ਅਸੀਂ ਤਾਂ ਉਹਦੇ ਮੁਆਵਜ਼ੇ ਦੀ ਮੰਗ ਕਰਨ ਲਈ ਆਏ ਸੀ। ਆ ਪਤਾ ਲੱਗਿਆ ਹਲੇ ਘੱਗਰ ਦਾ ਰਹਿੰਦਾ, ਤਾਂ ਦੋਵੇਂ ਮੁਆਵਜ਼ੇ ਸਾਡੀ ਸਰਕਾਰ ਨੂੰ ਦੇਣੇ ਚਾਹੀਦੇ। ਆਖਰ 'ਚ ਇੱਕ ਪਿੰਡ ਆ ਆਪਣੇ ਹਲਕੇ ਦਾ ਭੂਲਣ, ਜਿੱਥੇ ਅੱਜ ਤੱਕ ਪੀਣ ਵਾਲੇ ਪਾਣੀ ਦੀ ਸੁਵਿਧਾ ਲਈ ਲੋਕ ਤਰਸਦੇ ਫਿਰ ਰਹੇ ਨੇ, ਬਾਰ-ਬਾਰ ਉਹਦੇ ਲਈ ਯੁੱਧ ਲੜੇ ਗਏ ਹੈ। ਮੈਂ ਦੱਸਣਾ ਚਾਹੁੰਦਾ, ਉਸ ਪਿੰਡ ਨੂੰ ਸਭ ਤੋਂ ਪਹਿਲਾਂ ਵਾਟਰ ਵਰਕਸ ਬੀਬੀ ਭੱਠਲ ਨੇ ਦਿੱਤਾ ਸੀ, ਜਿਹੜੇ ਵਾਟਰ ਵਰਕਸ ਨੇ ਪਿੰਡ ਨੂੰ ਪਾਣੀ ਮੁਹੱਈਆ ਕਰਾਇਆ। ਪਰ ਜਦੋਂ ਉੱਪਰਲਾ ਪਾਣੀ ਮੁੱਕ ਗਿਆ, ਥੱਲੜੇ ਪਾਣੀ ਦੇ ਵਿੱਚ ਜਾਣ ਲੱਗੇ ਤਾਂ ਪਤਾ ਲੱਗਿਆ ਵੀ ਉਹ ਥੱਲੜਾ ਪਾਣੀ ਦਾ ਸੈਂਪਲ ਫੇਲ ਹੋ ਗਿਆ, ਪਾਣੀ ਮਾੜਾ ਹੈ, ਕੰਟੈਮੀਨੇਟਡ ਵਾਟਰ ਹੈ, ਉਹ ਵਾਟਰ ਵਰਕਸ ਨਾਲ ਕੰਮ ਨਹੀਂ ਸਰ ਸਕਦਾ। ਤਾਂ ਉਦੋਂ ਯੋਜਨਾ ਬਣੀ ਪਿਛਲੀ ਸਰਕਾਰ 'ਚ ਆਪਣੇ ਵੀ ਭਾਖੜਾ ਦੇ ਕੰਢੇ ਤੇ ਇੱਕ ਵਾਟਰ ਵਰਕਸ ਲਾ ਦਿੱਤਾ ਜਾਵੇ, ਜਿਹਦੇ ਲਈ ਪੈਸੇ ਦੇ ਦਿੱਤੇ ਗਏ, ਉਹਦੀ ਐਡ ਟੈਂਡਰ ਲੱਗ ਗਿਆ। ਉਸ ਵੇਲੇ ਝਾੜੂ ਦੇ ਨੁਮਾਇੰਦਿਆਂ ਨੇ, ਉਸ ਪਿੰਡ ਦਿਆਂ ਨੇ ਆ ਕੇ ਰੌਲਾ ਚੱਕਤਾ, ਕਹਿੰਦੇ ਜੀ ਸਾਨੂੰ ਵਾਟਰ ਵਰਕਸ ਨਹੀਂ, ਸਾਨੂੰ ਤਾਂ ਭਾਖੜਾ ਚੋਂ ਮੋਗਾ ਚਾਹੀਦਾ ਪੀਣ ਵਾਲੇ ਪਾਣੀ ਦਾ। ਜਿਵੇਂ ਕਹਿੰਦਾ ਸੂਹਣੀ ਖੜ੍ਹੀ ਕਰਤੀ, ਉਹ ਸੂਹਣੀ ਖੜ੍ਹੀ ਕਰਤੀ ਮਾਂ ਦੇ ਪੁੱਤਾਂ ਨੇ। ਵਾਟਰ ਵਰਕਸ ਸਾਡਾ ਮਨਜ਼ੂਰ ਹੋਇਆ, ਉੱਥੇ ਲੱਗਣ ਨਹੀਂ ਦਿੱਤਾ। ਪਰ ਅੱਜ 3.5 ਸਾਲ ਹੋ ਗਏ। ਓਏ ਯੋਧਿਓ, ਓ ਝਾੜੂ ਵਾਲਿਓ, ਅੱਜ ਤਾਂ ਸਰਕਾਰ ਤੁਹਾਡੀ ਹੈ, ਜਿੱਤੀ ਵੀ ਸਰਕਾਰ ਦਾ ਐਮਐਲਏ ਤੁਹਾਡਾ ਹੈ, ਇੱਥੋਂ ਤੱਕ ਕਿ ਤੁਹਾਡੇ ਐਮਐਲਏ ਕੋਲੇ ਪਾਣੀਆਂ ਦਾ ਮਹਿਕਮਾ, ਓਏ ਪਾਣੀਆਂ ਦਾ ਮੰਤਰੀ ਤੁਹਾਡਾ ਹੈ। 3.5 ਸਾਲ ਹੋ ਗਏ, ਕਿੱਥੇ ਗਿਆ ਭੂਲਣ ਦੇ ਪੀਣ ਵਾਲੇ ਪਾਣੀ ਦਾ ਭਾਖੜਾ ਵਿੱਚੋਂ ਲਾਉਣ ਵਾਲਾ ਮੋਗਾ, ਜਿਹਦੀਆਂ ਤੁਸੀਂ ਗੱਲਾਂ ਕਰਕੇ ਉਸ ਵੇਲੇ ਦਾ ਵਾਟਰ ਵਰਕਸ ਰੋਕਿਆ ਸੀ? ਅੱਜ ਸਵਾਲ ਕਰਦਾ ਹੈ ਪੂਰਾ ਹਲਕਾ ਲਹਿਰਾ, ਪੂਰਾ ਪੰਜਾਬ ਤੁਹਾਨੂੰ। ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਬੇਨਤੀ ਕਰਨ ਚੱਲੇ ਹਾਂ, 3.5 ਸਾਲ ਦਾ ਸੰਤਾਪ ਲੋਕਾਂ ਨੇ ਭੋਗਿਆ ਸੀਐਮ ਸਾਹਿਬ, ਹੁਣ ਕੱਲਾ ਵਾਟਰ ਵਰਕਸ ਸਾਡੇ ਵਾਲਾ ਲਾ ਕੇ ਕੰਮ ਨਹੀਂ ਚੱਲਣਾ, ਹੁਣ ਭਾਖੜਾ ਦੇ ਵਿੱਚੋਂ ਮੋਗਾ ਲਾ ਕੇ ਪਾਣੀ ਦਿਓ ਲੋਕਾਂ ਨੂੰ ਪੀਣ ਵਾਲਾ। ਸੋ ਇਹ ਕੁਝ ਮੁੱਖ ਮੰਗਾਂ ਨੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆਪਣੇ ਇਲਾਕੇ ਦੇ ਮੁੱਦੇ ਨੇ, ਟਾਈਮ ਤੋਂ ਟਾਈਮ ਆਪਾਂ ਚੱਕਦੇ ਰਹਾਂਗੇ। ਜੇ ਉਹਨਾਂ ਕੋਲੇ ਮੰਗ ਸੁਣਨ ਦਾ, ਲੋਕਾਂ ਦੀ ਗੱਲ ਸੁਣਨ ਦਾ ਮਾਜਨਾ ਹੋਊਗਾ ਤਾਂ ਆਪਣੀ ਗੱਲ ਸੁਣ ਲੈਣਗੇ, ਜੇ ਨਹੀਂ ਮਾਜਨਾ ਹੋਊਗਾ ਤਾਂ ਭੱਜਣਗੇ, ਤੇ ਫਿਰ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ।